ਨੌਜਵਾਨਾਂ ਨੂੰ ਦੇਸ਼ ਨਾਲ ਜੋੜਨ ਹਿੱਤ ਤੇ ਸਮਾਜ ਸੇਵਾ ਦੇ ਕੰਮਾਂ 'ਚ ਜੋੜਨ ਲਈ ਇੱਕ ਕੈਂਪ ਲਗਾਇਆ ਜਾ ਰਿਹਾ, ਸੱਤ ਰੋਜ਼ਾ ਕੈਂਪ, ਜਿਸ ਨੂੰ ਚਲਾ ਰਹੇ ਨੇ ਲੈਫਟੀਨੈਂਟ ਜਗਦੀਪ ਜੋਸ਼ੀ ਤੇ ਸਮੁੱਚੇ ਕਾਲਜ ਵੱਲੋਂ, ਇੰਸਟੀਚਿਊਟ ਵੱਲੋਂ, ਆਈਟੀਆਈ Boys ਪਟਿਆਲਾ ਵੱਲੋਂ ਜਿਹੜਾ ਆ ਉਹਦੇ 'ਚ ਕੈਂਪ ਰਿਹਾ। ਪ੍ਰਿੰਸੀਪਲ ਸਾਹਿਬ ਤੇ ਸਾਰੇ ਸਮੁੱਚੇ ਸਟਾਫ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਅ, ਗੱਲਬਾਤ ਕਰਾਂਗੇ ਕਿ ਉਹ ਕੈਂਪ ਕਿਉਂ ਜ਼ਰੂਰੀ ਨੇ, ਕਿਉਂ ਮਹੱਤਵਪੂਰਨ ਨੇ। ਅੱਜ ਜਦੋਂ ਦੇਸ਼ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਹਿੰਸਾ, ਦੰਗਿਆਂ ਦੀ ਗੱਲ ਹੁੰਦੀ ਹੈ ਤੇ ਨਾਲ ਦੀ ਨਾਲ ਆਪਸੀ ਭਾਈਚਾਰੇ ਤੇ ਪਿਆਰ ਦੀ ਗੱਲ ਵੀ ਛਿੜਦੀ ਹੈ। ਨੌਜਵਾਨਾਂ ਨੂੰ ਚੰਗੀ ਸੇਧ ਦੇਣੀ, ਨੌਜਵਾਨਾਂ ਨੂੰ ਦੇਸ਼ ਨਾਲ ਜੋੜਨਾ, ਨੌਜਵਾਨਾਂ ਨੂੰ ਹੱਥੀਂ ਕੰਮਾਂ ਵੱਲ ਲਾਉਣਾ ਤੇ ਨੌਜਵਾਨਾਂ ਨੂੰ ਇੱਕ ਦੂਜੇ ਨੂੰ ਸਮਝਣ ਦੀ ਸਮਾਂ ਦੇਣਾ, ਇਹਨਾਂ ਦਾ ਮਹੱਤਵ ਹੈ ਇਹਨਾਂ ਇਸ ਕੈਂਪਾਂ ਦੇ ਵਿੱਚ। ਇਹਦਾ ਰਸਮੀ ਉਦਘਾਟਨ ਜਿਹੜਾ ਅੱਜ ਖੰਨਾ ਸਾਹਿਬ, ਜੋ ਇਸ ਆਈਟੀਆਈ ਦੇ ਵਿੱਚ ਪ੍ਰਮੁੱਖ ਸ਼ਖਸੀਅਤ ਨੇ, ਤੇ ਜੋਸ਼ੀ ਸਾਹਿਬ, ਉਹਨਾਂ ਵੱਲੋਂ ਅੱਜ ਰਸਮੀ ਉਦਘਾਟਨ ਕਰਨ ਤੋਂ ਬਾਅਦ ਆਪਾਂ ਜਾਣਾਂਗੇ ਅੱਜ ਕੈਂਪ ਦੀ ਕੀ ਸ਼ੁਰੂਆਤ ਹੈ, ਕੀ ਗਤੀਵਿਧੀਆਂ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਨੌਜਵਾਨ ਜਿਹੜੇ ਨੇ ਉਹ ਸਮਾਨ ਲੈ ਕੇ, ਬੈਗ ਲੈ ਕੇ ਜਿਹੜੇ ਪਹੁੰਚ ਰਹੇ ਨੇ। ਸੋ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਵੀ ਸੱਤ ਦਿਨ ਇਹਨਾਂ ਨੌਜਵਾਨਾਂ ਨੇ ਇੱਥੇ ਹੀ ਰਹਿਣਾ। ਇਹਨਾਂ ਨੇ ਰੋਟੀ ਵੀ ਆਪ ਬਣਾਉਣੀ ਆ, ਖਾਣਾ ਵੀ ਆਪ ਬਣਾਉਣਾ ਆ, ਇਹਨਾਂ ਨੇ ਸਫਾਈ ਵੀ ਕਰਨੀ ਹੈ, ਇਹਨਾਂ ਨੇ ਸੜਕਾਂ ਵੀ ਸਾਫ਼ ਕਰਨੀਆਂ ਨੇ, ਇਹਨਾਂ ਨੇ ਜਾਗਰੂਕਤਾ ਦੇ ਸੁਨੇਹੇ ਵੀ ਦੇਣੇ ਨੇ ਤੇ ਐਨ ਐਸ ਐਸ ਦੇ ਮਿਸ਼ਨ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਨੀ ਹੈ। ਸੋ ਸਭ ਤੋਂ ਅਸੀਂ ਜੋ ਰਸਮੀ ਉਦਘਾਟਨ ਹੈ ਉਹ ਅਸੀਂ ਇਸ ਕੈਂਪ ਦਾ ਦੇਖ ਰਹੇ ਹਾਂ, ਜਿਸ ਵਿੱਚ ਜੋਸ਼ੀ ਸਾਹਿਬ ਵੱਲੋਂ, ਅੱਜ ਦੇ ਮੁੱਖ ਮਹਿਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਹੈ। ਖੰਨਾ ਸਾਹਿਬ ਵੱਲੋਂ ਉਹਨਾਂ ਨੂੰ ਇੱਕ ਬੁੱਕਾ ਦੇ ਕੇ ਇਸ ਕੈਂਪ ਦੀ ਰਸਮੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਨੌਜਵਾਨਾਂ ਲਈ ਇੱਕ ਸੁਨੇਹਾ, ਆਪਾਂ ਖੰਨਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਜੀ ਖੰਨਾ ਸਾਹਿਬ, ਕਿਵੇਂ ਸਮਝਦੇ ਹੋ ਵੀ ਜਿਹੜੇ ਨੌਜਵਾਨਾਂ ਨੂੰ ਕਿੰਨੀ ਕੁ ਇਹਨਾਂ ਚੀਜ਼ਾਂ ਤੋਂ ਸੇਧ ਮਿਲਦੀ ਹੈ, ਇਸ ਕੈਂਪਾਂ ਦੇ ਨਾਲ ਕਿੰਨੀ ਕੁ ਜਾਗਰੂਕਤਾ ਆਉਂਦੀ ਹੈ ਜਾਂ ਅ, ਸਮਾਜ ਨਾਲ ਕਿਵੇਂ ਜੁੜਦਾ ਜੀ ਬੰਦਾ?
ਅ, ਇਹਦੇ ਜਿਹੜਾ ਸੱਤ ਰੋਜ਼ਾ ਕੈਂਪ ਚੱਲ ਰਿਹਾ ਹੈ, ਇਸ ਵਿੱਚ ਬੱਚਿਆਂ ਨੂੰ ਸਮਾਜ 'ਚ ਕਿਵੇਂ ਵਿਚਰਨਾ ਹੈ, ਆਪਸ 'ਚ ਕਿਵੇਂ ਇਕੱਠੇ ਰਹਿਣਾ, ਇੱਕ ਟੀਮ ਟੀਮ ਵਰਕ ਨਾਲ ਕੰਮ ਕਰਨ ਦੀ ਸੇਧ ਮਿਲਦੀ ਹੈ। ਜਿਵੇਂ ਕਿ ਅੱਜ ਕੱਲ੍ਹ ਬੱਚੇ ਨਸ਼ਿਆਂ ਵੱਲ ਜਾ ਰਹੇ ਹਨ, ਇਹ ਕੈਂਪਾਂ ਦਾ ਜਿਹੜਾ ਮੇਨ ਮੰਤਵ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਉਹਨਾਂ ਨੂੰ ਆਈਟੀਆਈ ਦੇ ਕੰਮਕਾਜ ਵਿੱਚ ਜੋੜਨਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਸਮਾਜ ਵਿੱਚ ਕਿਵੇਂ ਕੰਮ ਕੀਤਾ ਜਾਂਦਾ ਹੈ। ਕੈਂਪ ਦਾ ਮੇਨ ਮੰਤਵ ਹੈ ਕਿ ਸੰਸਥਾ ਵਿੱਚ ਬ- ਜਿਹੜੇ ਸਾਡੇ ਬੱਚਿਆਂ ਨੂੰ ਸਫਾਈ ਕਰਨੀ, ਉਹਨਾਂ ਨੇ ਆਪਣਾ ਖਾਣਾ ਆਪ ਤਿਆਰ ਕਰਨਾ, ਕਿਵੇਂ ਰਾਤ ਨੂੰ ਇੱਥੇ ਇਕੱਠੇ ਰਹਿਣਾ ਹੈ, ਘਰ ਤੋਂ ਬਾਹਰ ਕਿਵੇਂ ਸੈਲਫ ਡਿਪੈਂਡੈਂਟ ਹੋ ਕੇ ਇੱਥੇ ਕਿਵੇਂ ਰਹਿਣਾ ਹੈ। ਇਹ ਕੈਂਪ ਦਾ ਸਾਡਾ ਮੇਨ ਮੰਤਵ ਹੈ, ਬੱਚਿਆਂ ਨੂੰ ਸੈਲਫ ਡਿਪੈਂਡ ਕਰਨਾ।
ਜੀ, ਬਹੁਤ ਵਧੀਆ ਗੱਲ ਹੈ ਜੀ, ਬੜੀ ਵੱਡੀ ਗੱਲ ਇਹਨਾਂ ਨੇ ਕੀਤੀ ਹੈ ਵੀ ਅ, ਇੱਥੇ ਆਪਾਂ ਜਿਹੜਾ ਸੈਲਫ ਡਿਪੈਂਡੈਂਟ ਬੱਚੇ ਨੂੰ ਬਣਾਉਂਦੇ ਆ, ਜਿਹਨੂੰ ਆਪਾਂ ਕਹਿੰਦੇ ਹਾਂ ਕੋਈ ਦਸਵੀਂ ਪਾਸ ਬੱਚੇ ਨੇ, ਬਾਰ੍ਹਵੀਂ ਪਾਸ ਬੱਚੇ ਨੇ ਜਿਹੜੇ ਆਈਟੀਆਈ ਦੇ ਵਿੱਚ ਆਉਂਦੇ ਨੇ। ਸੋ ਕਿਤੇ ਨਾ ਕਿਤੇ ਜ਼ਰੂਰਤ ਹੈ, ਜਦੋਂ ਸਮਾਜ 'ਚ ਕਹਿੰਦੇ ਆ ਵੀ ਅ, ਬੱਚਾ ਘਰੋਂ ਬਾਹਰ ਨਿਕਲਦਾ ਤੇ ਮਾਂ-ਬਾਪ ਦੀ ਜਿਹੜੀ ਜਾਨ ਹੈ ਤਰਾਹ ਤਰਾਹ ਕਰਦੀ ਹੈ। ਇੱਥੇ ਸੱਤ ਦਿਨ ਇਹਨਾਂ ਨੇ ਦਿਨ ਰਾਤ ਇੱਥੇ ਰਹਿਣਾ ਆ। ਅ, ਨੌਜਵਾਨ ਲੜਕੇ ਨੇ, ਲੜਕੀਆਂ ਨੇ, ਇੱਕ ਸੈਪਰੇਟ ਡਿਸਿਪਲਿਨ 'ਚ ਰਹਿਣਾ ਆ। ਕਿਸ ਤਰੀਕੇ ਇੱਕ ਮਾਹੌਲ ਬਣਦਾ, ਕਿਉਂਕਿ ਜੈਂਡਰ ਇਕੁਐਲਿਟੀ ਦੀ ਗੱਲ ਵੀ ਹੁੰਦੀ ਹੈ, ਕਿਸ ਤਰ੍ਹਾਂ ਜਿਹੜੀ ਔਰਤ ਜਦੋਂ ਬਰਾਬਰਤਾ ਦੇ ਨਾਲ ਕੰਮ ਕਰਦੀ ਹੈ ਉਹਦਾ ਸਤਿਕਾਰ ਕਰਨਾ ਹੈ, ਇੱਕ ਲਿਮਿਟ ਰੱਖਣੀ ਹੈ, ਸਤਿਕਾਰ ਦੇ ਵਿੱਚ ਕੰਮ ਵੀ ਇਕੱਠੇ ਕਰਨੇ ਨੇ। ਸੋ ਸਾਰੀਆਂ ਗੱਲਾਂ ਅਸੀਂ ਜੋਸ਼ੀ ਸਾਹਿਬ ਤੋਂ ਵਿਸਤਾਰ ਵੀ ਲਵਾਂਗੇ ਤੇ ਅੱਗੇ ਨਾਲੇ ਕੈਂਪ ਦੀ ਤੁਹਾਨੂੰ ਅੱਜ ਦੀ ਜਾਣਕਾਰੀ ਵੀ ਦਿਆਂਗੇ। ਜੀ ਜੋਸ਼ੀ ਸਾਹਿਬ, ਅ, ਸਵਾਗਤ ਹੈ ਜੀ ਤੁਹਾਡਾ। ਸਭ ਤੋਂ ਪਹਿਲਾਂ ਤੁਸੀਂ ਵੱਡਾ ਉੱਦਮ ਕੀਤਾ ਹੈ, ਤੁਸੀਂ ਨੌਜਵਾਨਾਂ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਹੋ। ਅੱਜ ਕੈਂਪ ਦਾ ਰਸਮੀ ਉਦਘਾਟਨ ਵੀ ਹੋ ਗਿਆ, ਸ਼ੁਰੂਆਤ ਹੀ ਕਿੱਥੋਂ ਕਰ ਰਹੇ ਹੋ ਜੀ ਤੁਸੀਂ ਔਰ ਕੀ ਮੰਤਵ ਹੈ ਜੀ ਇਹਦਾ?
ਸਰ, ਇਹ ਸਾਡਾ ਜਿਵੇਂ ਐਨ ਐਸ ਐਸ ਦਾ ਮਾਟੋ ਹੈ, "Not me but you", ਮੈਂ ਨਹੀਂ ਤੂੰ। ਤੇ ਸਾਡੇ ਮਾਣਯੋਗ ਪ੍ਰਿੰਸੀਪਲ ਸਾਹਿਬ ਗਵਰਨਮੈਂਟ I T Patiala ਤੋਂ ਸ਼੍ਰੀ ਬਲਵਿੰਦਰ ਸਿੰਘ ਜੀ, ਸਾਡੇ ਕੈਂਪ ਕਮਾਂਡੈਂਟ ਮੇਰੇ ਨਾਲ ਨੇ ਜਿਹੜੇ ਸ਼੍ਰੀ ਅਨਿਲ ਖੰਨਾ ਜੀ ਨੇ, ਸ਼੍ਰੀ ਵਿਜੇ ਜੀ ਨੇ ਜੀ, ਇਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ। ਸਾਡੇ ਸਟੋਰ ਇੰਚਾਰਜ ਸ਼੍ਰੀ ਸ਼ਿਵਚਰਨ ਜੀ ਨੇ ਜੀ, ਤੇ ਅਸੀਂ ਰਲ ਮਿਲ ਕੇ ਡਿਸਕਸ ਕਰਕੇ ਵੀ ਆਪਾਂ ਕੈਂਪ ਲਾ ਲਈਏ। ਬਹੁਤ ਸਾਰੇ ਲੋਕ ਅੱਜ ਕੱਲ੍ਹ ਸਰਦੀ ਆਪਣੇ ਘਰਾਂ 'ਚ ਹੀ ਆਪਾਂ ਅੰਦਰ ਅੰਦਰ ਹੀਟਰ ਲਾ ਕੇ, ਰੂਮ ਹੀਟਰ ਲਾ ਕੇ ਅੰਦਰ ਵੜੇ ਜਾ ਰਹੇ ਹਾਂ, ਪਰ ਇਹ ਇੱਕ ਵੱਡਾ ਸੁਨੇਹਾ, ਸਾਡੇ ਬੱਚੇ ਘਰ ਤੋਂ ਬਾਹਰ ਆਪਣਾ ਘਰ ਸਮਝ ਕੇ I T ਵਿੱਚ ਆਏ ਨੇ ਜੀ। ਇਹਨਾਂ ਨੇ ਉਰੇ ਸੇਵਾ ਕਰਨੀ ਹੈ, ਸੱਤ ਦਿਨ ਰਹਿਣਗੇ ਜੀ, ਇੱਥੇ ਆਪਣਾ ਖਾਣਾ ਬਣਾਉਣਾ ਹੈ, ਉੱਦਾਂ ਦਾ ਡਿਸਪਲਿਨ ਰੱਖਣਗੇ ਜੀ।
ਸ਼ੁਰੂਆਤ ਆਪਾਂ ਕਿੱਥੋਂ ਕਰ ਰਹੇ ਜੀ? ਆਪਾਂ ਪਹਿਲਾਂ ਹੀ ਆਪਾਂ
ਅੱਜ ਸਰ ਅਸੀਂ ਸਾਡਾ ਫਸਟ ਡੇ ਹੈ ਜੀ। ਅਸੀਂ ਰਸਮੀ ਉਦਘਾਟਨ ਤੋਂ ਬਾਅਦ ਜੀ ਸਾਡਾ ਅਸੀਂ ਪਲਾਸਟਿਕ ਮੁਕਤ ਅਭਿਆਨ ਚਲਾ ਰਹੇ ਹਾਂ ਆਪਣੇ ਇੰਸਟੀਚਿਊਟ ਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ ਆਪਾਂ ਪਹਿਲਾਂ, ਫਿਰ ਆਪਾਂ ਅੱਗੇ ਨਾਲ ਨਾਲ ਕੈਂਪ ਨੂੰ ਦੇਖਦੇ ਹਾਂ।
ਤੇ ਹਾਂਜੀ ਸਰ, ਹਾਂਜੀ ਜੀ ਸਰ, ਠੀਕ ਹੈ ਸਰ।
ਹਾਂਜੀ ਨੌਜਵਾਨੋ, ਕੀ ਹਾਲ ਹੈ ਬਈ? ਆਵਾਜ਼ ਹੀ ਨਹੀਂ ਆਈ ਤੁਹਾਡੀ ਕੈਂਪ ਵਾਲੀ। ਹਾਂਜੀ, ਕੀ ਹਾਲ ਚਾਲ ਹੈ? ਹਾਂ, ਫਿਰ ਕੈਂਪ 'ਚ ਕਿਵੇਂ ਇੰਜੋਏ ਕਰਨਾ? ਪੂਰਾ ਸੱਤ ਦਿਨ ਕੰਮ ਕਰਨਾ, ਪੂਰਾ ਸਿੱਖਣਾ? ਓਕੇ, ਤੇ ਫਿਰ ਹੁਣ ਪਹਿਲਾਂ ਸਫਾਈ ਮੁਹਿੰਮ ਚਲਾਉਣੀ ਆਪਾਂ। ਚਲੋ ਫਿਰ ਹੋਈਏ ਸ਼ੁਰੂ, ਪਤਾ ਲੱਗੇ। ਆਓ ਜੀ। ਸੋ ਇਹ ਜੀ ਨੌਜਵਾਨ ਦੇਖੋ, ਗੱਭਰੂ ਨੌਜਵਾਨ ਨੇ ਜੀ ਸਾਰੇ, ਔਰ ਵੱਡੀ ਗੱਲ ਵੀ ਹੱਥੀਂ ਕੰਮ ਕਰਨ ਵਾਲੇ ਨੌਜਵਾਨ ਨੇ। ਆ ਬੜਾ ਇਹਨਾਂ ਨੇ ਸੋਹਣਾ ਯੰਤਰ ਇੱਕ ਤਿਆਰ ਕੀਤਾ ਹੋਇਆ, ਇੱਕ ਮੈਨੂੰ ਵੀ ਦਿਖਾਇਓ ਜੀ, ਇਹ ਤੁਹਾਡਾ ਬੜਾ ਅੱਛਾ ਯੰਤਰ ਹੈ। ਦੇਖੋ, ਇਹ ਇੱਕ ਇਹਨਾਂ ਨੇ ਸਰੀਆ ਤਿਆਰ ਕੀਤਾ ਹੈ ਤੇ ਇਹਦੇ 'ਚ ਸਾਨੂੰ ਜੋਸ਼ੀ ਸਾਹਿਬ, ਖੰਨਾ ਸਾਹਿਬ ਨੇ ਦੱਸਿਆ ਵੀ ਬੱਚਿਆਂ ਦੇ ਹੱਥ ਨਹੀਂ ਗੰਦੇ ਹੁੰਦੇ, ਵੀ ਕਈ ਵਾਰੀ ਚਲੋ ਇਹ ਤਾਂ ਬੱਚੇ ਆਪਣੇ ਹੱਥੀਂ ਕੰਮਾਂ ਕਰਨ ਵਾਲੇ ਨੇ, I T I ਵਾਲੇ ਨੇ, ਕਿ ਬੱਚੇ ਹੈਜੀਟੇਟ ਕਰਦੇ ਨੇ ਮੇਰੇ ਹੱਥ ਨਾ ਗੰਦੇ ਹੋ ਜਾਣ। ਸੋ ਉਹਨਾਂ ਨੇ ਇੱਕ ਸਰੀਆ ਹੀ ਇਸ ਤਰੀਕੇ ਤਿਆਰ ਕੀਤਾ ਜਿਹੜਾ ਅੱਗੋਂ ਥੋੜ੍ਹਾ ਤਿੱਖਾ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਪਲਾਸਟਿਕ ਮੁਕਤ ਜਿਹੜਾ ਏਰੀਆ ਨੂੰ ਕਰਦੇ ਨੇ। ਆਓ ਪਹਿਲਾਂ ਦੇਖੀਏ ਕਿਸ ਤਰ੍ਹਾਂ ਕੰਮ ਕਰ ਰਹੇ ਨੇ। ਆਓ ਜੀ ਜੋਸ਼ੀ ਸਾਹਿਬ, ਕਰਾਓ ਸ਼ੁਰੂ।
ਥੋੜਾ ਜਿਹਾ ਬੋਲ ਜਾਂਦਾ ਮੈਂ ਥੋੜਾ ਪ੍ਰੋਫੈਸ਼ਨਲ।
ਸੋ ਆਹ ਦੇਖੋ ਜੀ ਤੁਸੀਂ ਵੀ ਕਿਸ ਤਰੀਕੇ ਨਾਲ ਜਿਹੜੇ ਸਟਾਰਟਿੰਗ ਹੈ ਕੈਂਪ ਦੀ, ਉਹ ਕੂੜਾ ਸਾਫ਼ ਕਰਕੇ। ਔਰ ਇੱਥੇ ਇਹ ਗੱਲ ਦੱਸਣ ਵਾਲੀ ਹੈ ਜੀ ਵੀ ਕੂੜਾ ਉਦੋਂ ਤੱਕ ਕੂੜਾ ਨਹੀਂ ਬਣਦਾ ਜਦ ਤੱਕ ਉਹ ਅਸੀਂ ਸੁੱਟ ਕੇ ਉਹਨੂੰ ਕੂੜਾ ਬਣਾ ਨਹੀਂ ਦਿੰਦੇ। ਜਿਹੜੀ ਸਾਡੀ ਵੇਸਟ ਚੀਜ਼ ਹੁੰਦੀ ਹੈ ਉਹਨੂੰ ਅਸੀਂ ਜਦੋਂ ਸੜਕਾਂ 'ਤੇ ਸੁੱਟਦੇ ਹਾਂ, ਜਦੋਂ ਅਸੀਂ ਉਸਨੂੰ ਲੋਕਾਂ ਵੱਲ ਸੁੱਟਦੇ ਹਾਂ, ਉਦੋਂ ਕੂੜਾ ਬਣ ਜਾਂਦਾ, ਸੜਕਾਂ 'ਤੇ ਆ ਜਾਂਦਾ। ਜੇ ਅਸੀਂ ਕੱਪ 'ਚ ਚਾਹ ਪੀਤੀ ਸੀ ਤੇ ਇਹ ਇੱਥੇ ਨਾ ਹੁੰਦਾ, ਡਸਟਬਿਨ 'ਚ ਹੁੰਦਾ ਤੇ ਕੂੜਾ ਨਹੀਂ ਸੀ ਬਣਨਾ। ਪਰ ਸੜਕਾਂ 'ਤੇ ਸੁੱਟ ਕੇ ਅਸੀਂ ਨਾਲੇ ਆਪਣਾ ਵਾਤਾਵਰਨ ਖਰਾਬ ਕਰ ਰਹੇ ਹਾਂ, ਨਾਲੇ ਅਸੀਂ ਲੋਕਾਂ ਨੂੰ। ਹੁਣ ਇਹੋ ਜਿਹੇ ਐਨ ਐਸ ਐਸ ਦੇ ਬੱਚੇ ਜਿਹੜੇ ਆ, ਇਹ ਹੁਣ ਪਤਾ ਨਹੀਂ ਕਿਹੜਾ ਕਿਹੜਾ ਜਿਹੜਾ ਵਿਅਕਤੀ ਹੈ ਜਿਹੜਾ ਇੱਥੇ ਕੋਈ ਪਲਾਸਟਿਕ, ਕੋਈ ਰੈਪਰ, ਕੋਈ ਸੁੱਟ ਕੇ ਗਿਆ, ਜਿਹਨੂੰ ਇਹ ਸਾਫ਼ ਕਰ ਰਹੇ ਨੇ। ਸੋ ਇੱਕ ਗੱਲ ਹੋਰ ਵੀ ਬੜੀ ਵਧੀਆ ਦੇਖਣ ਨੂੰ ਮਿਲਦੀ ਹੈ ਵੀ ਜਦੋਂ ਦੋ ਨਾਲ ਦੋ ਹੱਥ ਮਿਲਦੇ ਨੇ ਤਾਂ ਉਹ ਗਿਆਰਾਂ ਹੋ ਜਾਂਦੇ ਨੇ, ਕਿਉਂਕਿ ਪੰਜ ਸੱਤ ਮਿੰਟ ਦੇ ਵਿੱਚ ਬੱਚਿਆਂ ਨੇ ਤਕਰੀਬਨ ਅੱਠ ਨੌ ਸੌ ਜਿਹੜਾ ਗਜ ਦਾ ਜਿਹੜਾ ਪਲਾਟ ਆ ਉਹ ਸਾਫ਼ ਕਰਤਾ। ਸੋ ਇੱਕ ਵੱਡੀ ਉੱਦਮ ਹੈ ਜੀ। ਕੁੜੀਆਂ ਵੀ ਚਾਹ ਨਾਲ ਆ ਰਹੀਆਂ ਨੇ, ਇਹ ਵੀ ਸਫਾਈ ਮੁਹਿੰਮ 'ਚ ਪੂਰਾ ਯੋਗਦਾਨ ਪਾ ਰਹੀਆਂ ਨੇ। ਅਸੀਂ ਜੋਸ਼ੀ ਸਾਹਿਬ ਨਾਲ ਫਿਰ ਗੱਲਬਾਤ ਕਰਦੇ ਹਾਂ ਕੈਂਪ ਦੀ। ਜਰਾ ਜੀ ਸਾਰੇ ਬੱਚਿਆਂ ਨੂੰ ਦਿਖਾਓ, ਡਸਟਬਿਨ ਵੀ ਜਿਹੜੇ ਲੈ ਕੇ ਆ ਗਏ ਨੇ। ਆਪਾਂ ਗੱਲ ਕਰਦੇ ਹਾਂ ਨੀਲਾ, ਹਰਾ, ਲਾਲ। ਲਾਲ ਤਾਂ ਇੱਥੇ ਹੈਜ਼ਰਡ ਤਾਂ ਕੋਈ ਜਿਹੜਾ ਖਤਰਨਾਕ ਤਾਂ ਇੱਥੇ ਕੋਈ ਐਸੀ ਚੀਜ਼ ਹੈ ਨਹੀਂ, ਪਰ ਸਾਨੂੰ ਸਰਿੰਜਾਂ ਵਗੈਰਾ ਨੇ ਜਿਹੜੀਆਂ, ਡਾਈਪਰ ਨੇ ਜਿਹੜੀਆਂ, ਉਹ ਅਸੀਂ ਰੈੱਡ ਲਈ ਰੱਖੇ ਨੇ। ਆਪਣੇ ਤਾਂ ਜੋਸ਼ੀ ਸਾਹਿਬ ਗ੍ਰੀਨ ਤੇ ਬਲੂ ਚੱਲਦੇ ਜ਼ਿਆਦਾ ਹੈ ਜੀ।
ਹਾਂਜੀ ਸਰ, ਹਾਂਜੀ, ਸਾਡੇ ਰੈੱਡ ਨਹੀਂ ਸਰ ਆਉਂਦਾ ਜੀ, ਸਾਡੇ ਮਤਲਬ ਉਸ ਤਰੀਕੇ ਦੀ ਖਤਰਨਾਕ ਵੇਸਟ ਨਹੀਂ ਆਉਂਦੀ ਸਾਡੇ ਜੀ।
ਅੱਛਾ ਜੀ ਜੀ।
ਪਲਾਸਟਿਕ ਹੈ ਜਾਂ ਕਲੋਥ ਹੋ ਸਕਦਾ ਤੋਂ ਵੱਧ ਜੀ।
ਸੋ ਲੈਫਟੀਨੈਂਟ ਜਗਦੀਪ ਜੋਸ਼ੀ ਜੀ ਇਹ ਐਨ ਸੀ ਸੀ ਦੇ ਵੀ ਮਾਹਰ ਨੇ ਤੇ ਉਸ ਤੋਂ ਬਾਅਦ ਇਹ ਐਨ ਐਸ ਐਸ ਵੀ ਇਹਨਾਂ ਕੋਲੇ ਤੇ ਰੈੱਡ ਰਿਬਨ ਕਲੱਬ ਵੀ ਆ। ਕਹਿ ਦਈਏ ਤਾਂ ਆਪਾਂ ਸਾਗਰ, ਜਿਵੇਂ ਗਾਗਰ ਚ ਸਾਗਰ ਹੁੰਦਾ ਵੀ ਮੋਸਟਲੀ ਇਹਨਾਂ ਯੂਥ ਵਾਲਾ ਕੰਮ ਹੈ ਜੀ, ਉਹ ਇਹਨਾਂ ਨੇ ਮਤਲਬ ਸਾਰਾ ਸਾਂਭਿਆ ਹੋਇਆ। ਦੇਖੋ ਤੁਸੀਂ ਮਾੜਾ ਜਿਹਾ ਇੱਕ ਮਿੰਟ ਮੈਡਮ ਦਿਖਾਓ। ਆਹ ਮੇਰੇ ਖਿਆਲ ਤਿੰਨ ਚਾਰ ਮਿੰਟ ਦੀ ਮਿਹਨਤ ਹੈ ਸਾਰੀ, ਦੋ ਮਿੰਟ ਦੀ, ਤੇ ਅਸੀਂ ਕਹਿ ਦਿੰਦੇ ਵੀ ਕੂੜਾ ਨਹੀਂ, ਤੇ ਆ ਦੋ ਕੁ ਮਿੰਟ ਚ ਅਸੀਂ ਇੱਕ ਜਿਹੜਾ ਪੂਰਾ ਜਿਹੜਾ ਡਸਟਬਿਨ ਭਰਤਾ ਹੈ। ਆਪਾਂ ਅੱਗੇ ਦੇਖੀਏ ਜੀ ਕੈਂਪ ਦੇ ਵਿੱਚ ਕੀ ਕੀ ਹੋ ਰਿਹਾ।
ਹਾਂਜੀ ਹਾਂਜੀ ਜੀ ਸਰ।
ਹਾਂਜੀ, ਆਪਾਂ ਗੱਲਬਾਤ ਵੀ ਕਰਦੇ ਹਾਂ।
ਤੁਸੀਂ ਪੁੱਤਾ ਕਰੋ ਕੌਣ ਇਹਨਾਂ ਨਾਲ ਆ ਜਾਓ ਪੁੱਤ ਉੱਧਰ ਨਾਲ।
ਸੋ ਇਹ ਸਭ ਇੱਕ ਸਮੁੱਚੀ ਟੀਮ ਦੇ ਨਾਲ ਆਪਾਂ ਥੋੜ੍ਹਾ ਜਿਹਾ ਪਤਾ ਲੱਗਿਆ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਆ ਜਾਓ ਬੇਟਾ, ਆ ਜਾਓ, ਅੱਗੇ ਆ ਜਾਓ ਸਾਰੇ ਜਣੇ।
ਆਓ ਜੀ ਸਾਰੇ। ਦੇਖੋ ਇੱਕ ਇੱਕ ਚੀਜ਼ ਮੈਡਮ ਨੋਟ ਕਰਨ ਵਾਲੀ ਹੈ ਵੀ ਜਿਵੇਂ ਬੱਚੇ ਉਤਸ਼ਾਹ ਨਾਲ ਕੰਮ ਕਰਦੇ ਨਾ, ਆਪਣੇ ਆਪ ਹੀ ਦੇਖੋ ਨੁੱਕਰਾਂ ਤੇ ਜਾ ਜਾ ਕੇ ਕੂੜਾ ਲੱਭ ਕੇ ਲਿਆ ਰਹੇ ਨੇ। ਸੋ ਇਹ ਜੀ ਯੂਥ ਨੂੰ ਮੋਬਿਲਾਈਜ਼ ਕਰਨਾ ਪਊਗਾ ਸਾਨੂੰ, ਯੂਥ ਨੂੰ ਸਹੀ ਦਿਸ਼ਾ ਦੇਣੀ ਪਊਗੀ। ਇਹੀ ਯੂਥ ਨਾਲ ਬੈਠ ਕੇ ਤੁਸੀਂ ਗੱਲਾਂ ਮਾਰ ਸਕਦੇ ਹੋ, ਫਜ਼ੂਲ ਦੀਆਂ ਫਿਲਮਾਂ ਦੀਆਂ ਗੱਲਾਂ ਕਰ ਸਕਦੇ ਹੋ। ਥੋੜ੍ਹਾ ਜਿਹਾ ਇੱਕ ਚਿੰਗ ਲਾਈ ਹੈ ਖੰਨਾ ਸਾਹਿਬ ਉਹਨਾਂ ਨੇ। ਆ ਦੇਖੋ ਸਰ, ਮੇਰੇ ਖਿਆਲ ਅੱਠ ਸੌ ਸਕੁਅਰ ਗਜ ਹੋਣਾ ਜਿਹੜਾ ਨਾ ਸਾਫ਼ ਕਰਤਾ। ਸੋ ਮੈਨੂੰ ਲੱਗਦਾ ਵੀ ਯੂਥ ਨੂੰ ਥੋੜ੍ਹਾ ਜਿਹਾ ਸਹੀ ਦਿਸ਼ਾ ਮਿਲ ਜੇ ਤਾਂ they can do more work. So N S S ਦਾ ਮਤਲਬ ਹੈ ਜੀ ਮੈਂ ਨਹੀਂ ਤੂੰ ਤੂੰ। ਇਹ ਬੜਾ ਅੱਛਾ ਜੰਤਰ ਹੈ ਜੀ ਤੁਹਾਡਾ ਜੋਸ਼ੀ ਸਾਹਿਬ, ਇਹ ਜੰਤਰ ਤੁਹਾਨੂੰ ਲੋਕਾਂ ਨੂੰ ਵੰਡਣੇ ਚਾਹੀਦੇ ਆ, ਠੀਕ ਹੈ ਹੈਂ।
ਜੀ ਸਰ, ਸਰ ਅਸੀਂ ਕੋਸ਼ਿਸ਼ ਕਰਾਂਗੇ ਸਰ ਤਿਆਰ ਕਰਕੇ ਜੀ।
ਸੋ ਆਓ ਜੀ ਚੱਲੀਏ ਅੱਗੇ ਵੀ ਦੇਖਦੇ ਹਾਂ ਕੀ ਬਣਦਾ।
ਆਓ ਬੇਟਾ।
ਥੋੜਾ ਸਲੋ ਚਲੋ, ਬਸ ਉਹ ਚਲੋ ਜੀ, ਲਾਵਾਂ ਜਿਹੀਆਂ ਹੋ ਗਈਆਂ, ਮੈਂ ਸਲੋ ਚਲੋ, ਲਾਵਾਂ ਜਿਹੀਆਂ ਹੋ ਗਈਆਂ। ਲਓ ਜੀ, ਅਸੀਂ ਵੀ ਬਣਦਾ ਯੋਗਦਾਨ ਪਾ ਦਿੰਦੇ ਹਾਂ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਸਰ, ਹਾਂਜੀ ਸਰ।
ਹਾਂਜੀ, ਸਾਡਾ ਯੋਗਦਾਨ ਵੀ ਵਿੱਚ ਗਿਣਿਆ ਜਾਵੇ ਸਫਾਈ ਦੇ ਵਿੱਚ। ਕਹਿੰਦੇ ਇੱਕ ਚੁੰਝ ਭਰ ਕੇ ਤਾਂ ਅਸੀਂ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ,
ਲਓ ਜੀ, ਮੈਂ ਕਿਹਾ ਇੱਕ ਚੁੰਝ ਭਰ ਕੇ ਅਸੀਂ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਦੇਖ ਰਹੇ ਹੋ ਜੀ ਸਾਰਾ ਮਾਹੌਲ, ਪਿੱਛੇ ਇੱਕ ਪੂਰੀ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਹੈ। ਮੈਡਮ ਥੋੜਾ ਬੈਗ ਵੀ ਦਿਖਾਓ ਇਹਨਾਂ ਦੇ ਬੱਚਿਆਂ ਦੇ, ਆਪਣਾ ਸਮਾਨ ਸਮੂਨ ਲੈ ਕੇ ਆਏ ਨੇ, ਕੰਬਲ ਵਗੈਰਾ। ਸੋ ਇਹ ਜੀ ਐਨ ਐਸ ਐਸ ਜਿਹਦੀ ਆਪਾਂ ਹੁੰਦੀ ਹੈ ਗੱਲ ਵੀ ਆਪਸੀ ਭਾਈਚਾਰਾ, ਪਿਆਰ, ਏਕਤਾ, ਕਿਸ ਤਰੀਕੇ ਕਿਹੜਾ ਪਿੰਡ ਦਾ ਨੌਜਵਾਨ ਹੈ, ਕਿਹੜਾ ਸ਼ਹਿਰ ਦਾ ਨੌਜਵਾਨ ਹੈ, ਕਿਹੜਾ ਕਿੱਥੋਂ ਆਇਆ ਹੈ, ਪਰ ਉਹ ਆਪਣਾ ਆਪਣਾ ਸਮਾਨ ਹੈ। ਹੁਣ ਸੱਤ ਦਿਨ ਲਈ ਜਿਹੜਾ ਸਾਰਾ ਸਮਾਨ ਹੈ ਇੱਕ ਤਰ੍ਹਾਂ ਦਾ ਸਾਂਝਾ ਹੋ ਗਿਆ। ਇਹ ਨਹੀਂ ਪਤਾ ਵੀ ਕਿਹਦਾ ਟੁੱਥਪੇਸਟ ਕਿਹਨੇ ਵਰਤਣਾ ਹੈ, ਕਿਹਦਾ ਸਾਬਣ ਕਿਹਨੇ ਵਰਤਣਾ ਹੈ, ਕਿਹਦਾ ਸਾਬਣ ਨਹਾਉਂਦੇ ਚੱਕ ਕੇ ਲੈ ਜਾਣਾ ਉਹਨੇ। ਸੋ ਇਹੋ ਜਿਹੀਆਂ ਸ਼ਰਾਰਤਾਂ ਵੀ ਹੁੰਦੀਆਂ ਨੇ, ਪਰ ਜੋ ਵੀ ਹੈ ਇੱਕ ਭਾਈਚਾਰਾ ਸਾਂਝ ਬਣ ਜਾਂਦੀ ਹੈ, ਕਿਉਂਕਿ ਉਧਰ ਜੋਸ਼ੀ ਸਾਹਿਬ ਦੇਖੋ ਆਪਣੇ ਕੰਮ ਲੱਗੇ ਨੇ। ਸੋ ਇਹ ਸਾਰੀ ਇੱਕ ਹਿੰਮਤ ਹੈ ਜੀ। ਬੇਟਾ ਵੀ ਕਰ ਦਿਓ ਸਾਫ਼ ਭੱਜ ਕੇ ਜੀ, ਨਾਲ ਨਾਲ ਉਧਰ ਨੂੰ ਚੱਲਦੇ ਫਿਰ ਆਪਾਂ।
ਚੱਲਦੇ ਚਲੋ ਪੁੱਤ, ਚੱਲਦੇ ਚਲੋ ਨਾਲ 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 ਆਪਾਂ ਆਪਣੀ ਵਰਕਿੰਗ ਕਰਦੇ ਚੱਲੀਏ।
ਹਾਂ ਹਾਂ ਕਰਾਂਗੇ ਜੀ ਮੈਂ। ਹਾਂ ਚਲੋ ਉੱਥੇ ਦਿਖਾਓ ਪੁੱਤ ਖੋਲ ਕੇ, ਲਾਈਟਾਂ ਉਹਨੇ ਕਮਰੇ ਜਿੱਥੇ ਲਾਈਨ ਏਰੀਆ ਤੁਹਾਡਾ।
ਜੀ ਬਿਲਕੁਲ, ਇਹ ਗੱਲ ਹੁੰਦੀ ਹੈ ਵੀ ਇਹ ਹੁੰਦਾ ਵੀ ਨੌਜਵਾਨਾਂ ਦਾ ਵਾਹਨ ਜਿਹੜਾ ਹੁੰਦਾ ਪਾਣੀ ਦੀ ਰਫ਼ਤਾਰ ਹੁੰਦੀ ਹੈ, ਰੋਕਿਆ ਰੁਕਦਾ ਨਹੀਂ। ਨੌਜਵਾਨ ਦੇਖੋ ਜਿੱਧਰ ਨੂੰ ਜਾਂਦੇ ਨੇ ਬਾਬਰੋਲੇ ਵਾਂਗੂ ਗਰਾਊਂਡਾਂ ਸਾਫ਼ ਕਰਦੇ ਹੀ ਜਾ ਰਹੇ ਨੇ। ਇਹਨੂੰ ਹੀ ਕਹਿੰਦੇ ਨੇ ਵੀ ਜਿਹੜੀ ਸ਼ਕਤੀ ਦਾ ਸਹੀ ਇਸਤੇਮਾਲ। ਤੇ ਐਨ ਸੀ ਸੀ, ਐਨ ਐਸ ਐਸ ਇਹ ਐਸੇ ਵਿੰਗ ਨੇ ਜਿਹੜੇ ਮਤਲਬ ਨੌਜਵਾਨਾਂ ਨੂੰ ਸਮਾਜ ਸੇਵਾ ਦੇ ਕੰਮ ਨਾਲ ਜੋੜਦੇ ਨੇ। ਤੇ I T I Patiala ਜਿਹੜਾ ਵਿੱਚ ਅਸੀਂ ਤਾਂ ਕਹਿ ਸਕਦੇ ਹਾਂ ਵੀ ਇਹ ਜੇ ਪੰਜਾਬ ਦੇ ਵਿੱਚ ਕਿਤੇ ਗੱਲ ਹੁੰਦੀ ਹੈ ਵੀ ਨੌਜਵਾਨਾਂ ਦੀ ਕੰਮ ਕਰਨ ਦੀ, ਤਾਂ ਉਹ I T I Patiala ਦੇ ਬॉयਜ਼ ਗਰਲਸ, ਚਾਹੇ ਉਹ ਕੋਈ ਮੇਲਾ ਹੋਵੇ, ਚਾਹੇ ਕੋਈ ਉਹ ਕੰਮ ਕਰਨ ਵਾਲਾ ਹੋਵੇ, ਇਹ ਹਮੇਸ਼ਾ ਹੀ ਜਿਹੜੀ ਨੌਜਵਾਨ ਨੇ ਵਲੰਟੀਅਰ ਸੇਵਾਵਾਂ ਲਈ ਤਿਆਰ ਰਹਿੰਦੇ ਨੇ। ਆਓ ਜੀ ਅੱਗੇ ਦੇਖਦੇ ਹਾਂ ਇਹਨਾਂ ਦਾ ਕੀ ਪ੍ਰਬੰਧ ਨੇ। ਸੋ ਤਿਆਰੀ ਹੋਈ ਪਈ ਹੈ ਜੀ ਕੈਂਪ ਦੀ। ਹੁਣ ਤੁਸੀਂ ਦੇਖੋ ਇਹ ਸਮਾਨ ਨੌਜਵਾਨਾਂ ਨੇ ਯੂਜ਼ ਕਰਨਾ, ਤਸਲੇ ਪਏ ਨੇ, ਅੰਗੀਠੀਆਂ, ਰਾਤ ਨੂੰ ਠੰਡ ਲੱਗੇਗੀ, ਤਸਲੇ, ਦਾਤੀਆਂ ਘਾਹ ਦੇ ਲਈ, ਖੁਰਪੇ ਪਲਾਂਟੇਸ਼ਨ ਵਰਕ ਨੂੰ ਠੀਕ ਕਰਨ ਲਈ, ਕਟਰ ਘਾਹ ਵਗੈਰਾ ਸਾਰਾ ਠੀਕ ਕਰਨ ਲਈ, ਕੋਈ ਟੁੱਟ ਭੱਜ ਹੋਊਗੀ ਇਸ I T I ਦੇ ਵਿੱਚ ਉਹਨੂੰ ਠੀਕ ਕਰਨ ਦੇ ਲਈ, ਮਿੱਟੀ ਕਿਤੇ ਪਾਉਣੀ ਆ, ਕਿਤੇ ਕਰਨੀ ਆ, ਕਹੀਆਂ ਫੌੜੀਆਂ ਸਾਰਾ ਕੁਝ ਪਿਆ ਆ। ਸੋ ਇਹ ਹੈ ਜੀ ਐਨ ਐਸ ਐਸ, ਜਿਹਨੂੰ ਅਸੀਂ ਕਹਿੰਦੇ ਆ ਵੀ ਮੈਂ ਨਹੀਂ ਤੂੰ, ਵੀ ਅਸੀਂ ਰਲ ਕੇ ਕੰਮ ਕਰਨਾ ਹੈ। ਅੱਗੇ ਪੂਰੀ ਇੱਕ ਲਾਈਨ ਕਤਾਰ 'ਚ, ਕਿਉਂਕਿ I T I ਜੀ ਬੱਚੇ ਜਿਹੜੇ I T I ਦੇ ਨੇ ਕੁਝ ਸਕਿਲਡ ਵੀ ਨੇ, ਕੁਝ ਹੱਥੀਂ ਕੰਮ ਕਰਨਾ ਜਾਣਦੇ ਨੇ। ਸੋ ਬਾਕੀ ਜਦੋਂ ਥੋੜ੍ਹਾ ਜਰਨੈਲ ਕਾਇਮ ਹੋਣ, ਜਿਵੇਂ ਹੁਣ ਦੱਸਿਆ ਵੀ ਕੈਂਪ ਕਮਾਂਡੈਂਟ ਖੰਨਾ ਸਾਹਿਬ, camp commandant, camp incharge Joshi ਸਾਹਿਬ, ਇਹ ਖੁਦ ਬੜੇ ਐਕਟਿਵ ਨੇ ਔਰ ਇਹ ਸੋਚਦੇ ਨੇ ਵੀ ਅਸੀਂ ਕੋਈ ਨਾ ਕੋਈ ਨੌਜਵਾਨ ਨੂੰ ਦੱਸੀਏ ਜ਼ਰੂਰ। ਸੋ ਮੈਨੂੰ ਲੱਗਦਾ ਵੀ ਉਹ ਜਿਹੜੀ ਕੰਮ ਹੈ ਉਹ ਨੌਜਵਾਨਾਂ ਦੇ ਜ਼ਰੂਰ ਕੰਮ ਆਊ। ਕਿਤੇ ਕਿਤੇ ਲੱਗਦਾ ਲੋਕਾਂ ਨੂੰ ਅੱਜ ਕੱਲ੍ਹ ਇੱਕ ਜ਼ਰੂਰ ਗੱਲ ਹੋ ਗਈ ਆ ਵੀ ਕੈਂਪਾਂ ਜਾਵਾਂਗੇ, ਬੱਚੇ ਭੇਜਾਂਗੇ, ਖਰਾਬ ਹੋ ਜਾਂਦੇ ਨੇ। ਉਹ ਬਈ ਕੈਂਪ ਹੁੰਦੇ ਨੇ ਫਿਰਨ ਤੁਰਨ ਵਾਲੇ, ਵੀ ਮਨਾਲੀ ਜਾਣਾ, ਸ਼ਿਮਲੇ ਜਾਣਾ। ਵੈਸੇ ਤਾਂ ਚਲੋ ਉਹ ਵੀ ਐਜੂਕੇਸ਼ਨਲ ਟੂਰ ਬਹੁਤ ਜ਼ਰੂਰੀ ਨੇ, ਪਰ ਇਹ ਕੈਂਪ ਤਾਂ ਸਿੱਧਾ ਨੌਜਵਾਨਾਂ ਨੂੰ ਜ਼ਮੀਨ ਨਾਲ ਜੋੜਨ ਲਈ ਹੁੰਦੇ ਨੇ। ਅੱਜ ਤੁਸੀਂ ਜੋ ਦੇਖੋਗੇ ਅੱਜ ਕੈਂਪ ਸ਼ੁਰੂ ਹੋਇਆ, ਸੱਤ ਦਿਨਾਂ ਬਾਅਦ ਇਸ I T I ਦੀ ਨੁਹਾਰ ਜਿਹੜੀ ਹੈ, I T I ਕੇ ਆਲੇ ਦੁਆਲੇ ਦੀ ਨੁਹਾਰ ਵੀ ਬਦਲੀ ਹੋਊਗੀ। ਸੋ ਇਸ ਤਰੀਕੇ ਦੇ ਕੰਮ ਨੇ ਨੌਜਵਾਨ ਕਰੀ ਜਾਂਦੇ ਨੇ।
ਜੋਸ਼ੀ ਸਾਹਿਬ ਆਓ, ਥੋੜ੍ਹਾ ਜਿਹਾ ਹੋਰ ਚਾਨਣਾ ਪਾਓ।
ਹਾਂਜੀ ਹਾਂਜੀ
ਜੋਸ਼ੀ ਸਾਹਿਬ, ਹੋਰ ਕੀ ਕੀ ਪ੍ਰੋਗਰਾਮ ਜਿਹੜੇ ਲਿਖੇ ਜਾਣਗੇ ਜੀ ਇਹਦੇ 'ਚ?
ਸਰ, ਸਾਡੇ ਕੋਲੇ ਜੀ ਇੱਕ ਅਸੀਂ ਨਰਸਰੀ ਤਿਆਰ ਕਰ ਰਹੇ ਹਾਂ ਜੀ। ਸਾਡੀ ਨਰਸਰੀ ਸਾਨੂੰ ਪ੍ਰਿੰਸੀਪਲ ਸਾਹਿਬ ਨੇ, ਸਾਡੇ ਹੋਸਟਲ ਸੁਪਰਡੈਂਟ ਸ਼੍ਰੀ ਅਨਿਲ ਖੰਨਾ ਜੀ ਨੇ ਕਿਹਾ ਵੀ ਆਪਾਂ ਵੀ ਬੱਚੇ ਇੱਕ ਨਰਸਰੀ ਵੀ ਤਿਆਰ ਕਰਨੇ ਫੁੱਲ ਪੌਦਿਆਂ ਲਈ ਅੱਛੀ ਥੋੜ੍ਹੀ ਸਾਡੀ ਬੇਕਾਰ ਬੰਜਰ ਜਗ੍ਹਾ ਸੀ ਜੀ।
ਮਤਲਬ ਨਰਸਰੀ ਮੀਨਸ ਵੀ ਤੁਸੀਂ ਪੌਦ ਤਿਆਰ ਕਰੋਗੇ ਜੀ?
ਹਾਂਜੀ ਹਾਂ, ਜਿਹੜੇ ਸਾਡੇ ਕੋਲੇ ਬੂਟੇ ਮੌਜੂਦ ਨੇ ਜੀ, ਉਹਨਾਂ ਦੇ ਕਲਮਾਂ ਕੁਲਮਾਂ ਲਾ ਕੇ ਸੇਵਾ 'ਚ ਅਸੀਂ ਭੇਜ ਸਕਦੇ ਹਾਂ, ਦੇ ਸਕਦੇ ਹਾਂ, ਆਪਣੀ ਇੰਸਟੀਚਿਊਟ 'ਚ ਯੂਜ਼ ਕਰ ਸਕਦੇ ਹਾਂ ਜੀ।
ਅੱਛਾ ਜੀ ਜੀ ਜੀ
ਅਤੇ ਉਹ ਸਰ ਕਾਫੀ ਸਾਡੇ ਕੋਲ ਹਰਬਲ ਪਲਾਂਟਸ ਲੱਗੇ ਹੋਏ ਨੇ, ਜਿਵੇਂ ਹਰਬਲ ਗਾਰਡਨ ਹੈ ਜੀ।
ਜੀ ਜੀ ਜੀ
ਅਤੇ ਉਹ 'ਚੋਂ ਅਸੀਂ ਜੋ ਇਹਨਾਂ ਨੂੰ ਨੌਲੇਜ ਹੈ ਕਾਫੀ ਸਰ ਬੂਟਿਆਂ ਦੀ, ਅਤੇ ਅਸੀਂ ਉਸ ਤੋਂ ਫਾਇਦਾ ਲੈਂਦੇ ਹੋਏ ਵੀ ਉਹ ਕਲਮਾਂ ਲਗਾ ਕੇ ਕਿਸੇ ਨੂੰ ਜ਼ਰੂਰਤ ਹੈ ਜੀ, ਕਿ ਜਿਵੇਂ ਚਰਾਇਤਾ ਹੈ ਜੀ, ਸ਼ੂਗਰ ਪਲਾਂਟ ਹੈ ਜੀ, ਬਹੁਤ ਸਾਰੇ ਪਲਾਂਟਸ ਦੀ ਨਾ ਨੌਲੇਜ ਹੈ ਜੀ।
ਜੀ
ਅੱਛੇ ਅੱਛੇ ਪਲਾਂਟ ਨੇ ਜਿਨ੍ਹਾਂ ਦੇ ਪੱਤੇ ਕੀ ਹਰ ਇੱਕ ਚੀਜ਼ ਕੰਮ ਆਉਂਦੀ ਹੈ ਜੀ।
ਇਹ ਵੀ ਇਸ ਤਰੀਕੇ ਦੀਆਂ ਤਿਆਰੀਆਂ ਜੀ, ਜਿਵੇਂ ਤੁਸੀਂ ਦੇਖ ਰਹੇ ਸੀ ਵੀ ਤੁਸੀਂ ਹਰਬਲ ਗਾਰਡਨ ਆ ਜਾਂ ਜਿਹੜੇ ਬੱਚੇ ਲੱਗੇ ਨੇ, ਇਹ ਵੀ ਆਪਣੀ ਨੌਜਵਾਨਾਂ ਨੇ ਤਿਆਰ ਕੀਤੇ ਹੋਏ ਨੇ।
ਹਾਂਜੀ ਹਾਂਜੀ ਜੀ ਸਰ। ਹਾਂਜੀ ਸਰ, ਸਾਡੇ ਹਾਂਜੀ ਸਰ, I T ਵੱਲੋਂ ਹੀ ਹੈ ਸਰ।
ਹਰੜ ਬੇੜ ਆ ਇੱਥੇ, ਆਂਵਲਾ,
ਓਕੇ।
ਇਹ ਸਾਰੇ ਬੂਟੇ ਸਰ ਹਰ ਤਰ੍ਹਾਂ ਦਾ, ਜਾਣੀ ਕਿ ਮੈਕਸੀਮਮ ਬੂਟੇ ਪੁਰਾਣੀ I T ਹੋਣ ਕਰਕੇ ਹੈਗੇ ਸਰ।
ਕਾਲਾ ਬਾਂਸਾ, ਇਲਾਇਚੀ ਛੋਟੀ, ਸਾਰੇ
ਅੱਛਾ, ਇਲਾਇਚੀ ਛੋਟੀ ਵੀ ਲਾਈ ਹੋਈ।
ਹਾਂਜੀ ਸਰ, ਇਹ ਸਰ ਸਾਡਾ ਇੱਥੇ ਉਹ ਹੈਗਾ ਮਕਸਦ ਵੀ ਉੱਥੋਂ ਅੱਛੇ ਪਲਾਂਟ ਤਿਆਰ ਕਰਕੇ ਜੇ ਕਿਸੇ ਨੂੰ ਜ਼ਰੂਰਤ ਆ ਉਹਨੂੰ ਦੇ ਦਈਏ।
ਬੂਟੇ ਲੱਗੇ ਹੋਏ ਇੱਥੇ।
Greenery, go green, help clean mission ਜੀ।
ਤੇ ਇਸ ਤੋਂ ਇਲਾਵਾ ਜੀ ਇਹਦੇ ਵਿੱਚ ਕੋਈ ਮੋਟੀਵੇਸ਼ਨ ਲੈਕਚਰ, ਰੈਲੀਆਂ ਵਗੈਰਾ ਵੀ ਹੋਣਗੀਆਂ ਇਸ ਪ੍ਰੋਗਰਾਮ?
ਜੀ ਸਰ, ਹਾਂਜੀ, ਟਾਈਮ ਟੂ ਟਾਈਮ ਜੀ ਸਵੱਛਤਾ ਦੀ ਹੋਏਗੀ ਜੀ।
ਜੀ
ਜਿਵੇਂ ਸਾਡੇ ਮੈਡਮ ਰਜਿੰਦਰ ਜੀ ਵਿਮਨ ਪਾਵਰ 'ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਜੀ ਕੁੜੀਆਂ ਬੱਚੀਆਂ ਵੀ ਨੇ ਸਾਡੇ ਕੋਲੇ ਜੀ।
ਜੀ ਜੀ ਜੀ
ਅਤੇ ਜਿਹੜੇ ਅੱਜ ਕੱਲ੍ਹ ਬੱਚੇ ਯੰਗਸਟਰ ਨੇ, ਗੈਂਗਸਟਰ ਵੱਲ ਜਾ ਰਹੇ ਨੇ, ਉਹਨਾਂ ਨੂੰ ਵੀ ਮੋਟੀ ਮੋਟੀਵੇਸ਼ਨ ਦੇਣੀ ਆ ਵੀ ਭਾਈ ਕਿਹੜੇ ਰਸਤਾ ਕਿੱਥੇ ਜਾਂਦਾ।
ਤੇ ਇਹਦੇ 'ਚ ਜੀ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਵੀ ਸ਼ਮੂਲੀਅਤ ਕਰਦੇ ਨੇ ਸਮਝਾਉਣ ਦੇ ਲਈ, ਜਿਵੇਂ ਅੱਜ ਹੁਣ ਧੁੰਦਾਂ ਦਾ ਕੰਮ ਚੱਲ ਰਿਹਾ ਹੈ।
ਸਰ ਟ੍ਰੈਫਿਕ, ਹਾਂਜੀ ਹਾਂਜੀ, ਟ੍ਰੈਫਿਕ ਪੁਲਿਸ ਵਾਲਿਆਂ ਦਾ ਵੀ ਸਹਿਯੋਗ ਰਹੇਗਾ ਸਾਨੂੰ ਜੀ, ਉਹ ਵੀ ਆਪਣਾ ਲੈਕਚਰ ਦੇ ਕੇ ਜਾਣਗੇ ਜੀ, ਕਿਉਂਕਿ ਧੁੰਦਾਂ ਦਾ ਮੌਸਮ ਹੈ ਜੀ, ਸੜਕਾਂ 'ਤੇ ਬਹੁਤ ਸਾਰੇ ਰੋਡ ਐਕਸੀਡੈਂਟ, ਨਵੇਂ ਬੱਚੇ ਨੇ ਵਿਦਆਊਟ ਲਾਇਸੈਂਸ ਗੱਡੀਆਂ ਚਲਾ ਰਹੇ ਨੇ ਜੀ, ਉਹਨਾਂ ਦਾ ਵੀ ਲੈਕਚਰ ਕਰਵਾਵਾਂਗੇ ਸਰ ਅਸੀਂ।
ਜੀ ਜੀ
ਅਤੇ ਰੈੱਡ ਕ੍ਰੋਸ ਵੱਲੋਂ ਵੀ ਕਰਵਾਵਾਂਗੇ ਜੀ। ਸਾਡੇ ਬੱਚੇ ਬਲੱਡ ਡੋਨੇਸ਼ਨ ਵੀ ਕਰਦੇ ਰਹਿੰਦੇ ਨੇ, ਉਹਦੇ ਪ੍ਰਤੀ ਵੀ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਜੀ। ਇਸ ਕੈਂਪ ਦੇ ਵਿੱਚ ਮੇਨ ਸਾਡਾ ਜ਼ਿਆਦਾ ਸਵੱਛਤਾ ਅਤੇ ਇਹਨਾਂ ਦੀ ਓਵਰਆਲ ਇੰਪਰੂਵਮੈਂਟ ਵਾਸਤੇ ਬੱਚਿਆਂ ਨੂੰ, ਜੋ ਸਾਡੀ ਨਵੀਂ I T ਦੀ ਨੌਜਵਾਨ ਪੀੜ੍ਹੀ ਹੈ, ਸਾਡੇ ਕੋਲ ਬੱਚੇ ਆਫਟਰ ਪਲੱਸ ਟੂ ਆਏ ਨੇ, ਸਕੂਲਾਂ 'ਚੋਂ ਹੀ ਆਏ ਨੇ ਜੀ, ਅਸੀਂ ਇਹਨਾਂ ਨੂੰ ਅੱਛੀ ਜਾਗ ਲਾਉਣੀ ਚਾਹੁੰਦੇ ਤਾਂ ਕਿ ਜਾ ਕੇ ਦੇਸ਼ ਦੇ ਕਿਸੇ ਵੀ ਕੋਨੇ 'ਤੇ ਅੱਛੇ ਤਰੀਕੇ ਨਾਲ ਅੱਛੇ ਨਾਗਰਿਕ, ਚੰਗੇ ਸ਼ਹਿਰੀ ਬਣ ਕੇ ਜਿਉ ਸਕਣ।
ਜੀ ਕੀ ਲੱਗਦਾ ਜੀ, ਜਦੋਂ ਛੇ ਸੱਤ ਦਿਨ ਇਹ ਕੈਂਪ ਲਾ ਕੇ ਜਾਂਦੇ ਨੇ, ਇਹਨਾਂ 'ਚ ਕਿੰਨਾ ਕੁ ਬਦਲਾਅ ਆ ਜਾਂਦਾ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਨੌਜਵਾਨਾਂ?
ਸਰ ਮੇਰਾ ਜੀ ਇਹ ਐਨ ਐਸ ਐਸ ਦਾ ਸਤਾਈਵਾਂ ਕੈਂਪ ਹੈ ਜੀ।
ਜੀ।
ਅਤੇ ਇਹਦੇ ਵਿੱਚ ਸਰ ਫਸਟ ਡੇ ਬੰਦੇ ਨੂੰ ਹੁੰਦਾ ਵੀ ਯਾਰ ਕਿੱਥੋਂ ਫਸ ਗਏ, ਕਿਵੇਂ ਕਰ ਗਏ, ਪਰ ਲਾਸਟ ਦਿਨ ਮੈਂ ਰੋਂਦੇ ਦੇਖਦਾ ਬੱਚਿਆਂ ਨੂੰ ਜੀ।
ਜੀ
ਉਹ ਇਹਨਾਂ ਦੇ ਪਿਆਰ ਇੰਨਾ ਹੋ ਜਾਂਦਾ ਇੱਕ ਦੂਜੇ ਪ੍ਰਤੀ, ਅਗਲੇ ਕਹਿੰਦੇ ਯਾਰ ਘਰ ਤਾਂ ਹੁਣ ਜਾ ਕੇ ਫਿਰ ਉੱਥੇ ਘਰੇ ਵਗ ਜਾਂਗੇ। ਪਰ ਸਰ ਬਹੁਤ ਸਾਰੀਆਂ ਗੱਲਾਂ ਆਪਸ ਵਿੱਚ ਬੱਚੇ ਸਿੱਖਦੇ ਨੇ ਜੀ, ਅਲੱਗ-ਅਲੱਗ ਏਰੀਏ ਤੋਂ ਨੇ, ਪਿੰਡਾਂ ਤੋਂ ਨੇ ਜੀ, ਸ਼ਹਿਰੀ ਬੱਚੇ ਵੀ ਨੇ, ਮਿਕਸ ਬੱਚੇ ਅਸੀਂ ਉਰੇ ਰੱਖੇ ਨੇ ਸਰ।
ਚਲੋ ਸਾਹਿਬ, ਤੁਸੀਂ ਤਾਂ ਫਿਜ਼ੀਕਲ ਕਾਲਜ 'ਚ ਦੱਸਿਆ ਤੁਸੀਂ ਪੜ੍ਹੇ ਹੋ, ਉਸ ਦਾ ਹੋਰ ਵੀ ਮਾਹੌਲ ਜਿਹੜਾ ਬੜਾ ਇੱਕ ਆਪਸੀ ਭਾਈਚਾਰੇ ਦਾ ਹੁੰਦਾ, ਕੋਈ ਸਪੋਰਟਸਮੈਨ ਤਾਂ ਵੈਸੇ ਹੀ ਗਿਣਤੀ ਆ ਵੀ ਸਪੋਰਟਸਮੈਨ ਥੋੜ੍ਹਾ ਅੱਗੇ ਆ ਜਾਓ ਵੀ ਥੋੜ੍ਹਾ ਜਿਹਾ ਸਪੋਰਟਸਮੈਨ ਰਹਿੰਦੇ ਨੇ ਬੜੇ ਪਿਆਰ ਨਾਲ। ਮੇਰੇ ਜਦ ਪੁਰਾਣੇ ਆਪਣੇ ਕੈਂਪ ਵੀ ਯਾਦ ਆਉਂਦੇ ਸੀ ਆਪਣੇ।
ਬਿਲਕੁਲ ਜੀ ਬਿਲਕੁਲ, ਸਾਡੇ ਟਾਈਮ ਵੀ ਕੈਂਪ ਲੱਗਦੇ ਸੀਗੇ ਜੀ।
ਜੀ
ਸਾਡੇ ਕੋਲ ਪੂਰੇ ਭਾਰਤ 'ਚ ਸਾਡੇ ਕਾਲਜ 'ਚ ਬੱਚੇ ਪੜ੍ਹਨ ਆਉਂਦੇ ਸੀਗੇ ਜੀ। ਵੱਖ-ਵੱਖ ਸਟੇਟਾਂ ਦੇ ਬੱਚੇ ਮੱਧ ਪ੍ਰਦੇਸ਼, ਰਾਜਸਥਾਨ, ਹਿਮਾਚਲ, ਉਹ ਸਾਨੂੰ ਉਹ ਕਲਚਰ ਆਪਸ 'ਚ ਉਹਨਾਂ ਦਾ ਦੇਖਣ ਨੂੰ ਮਿਲਦਾ ਸੀ।
ਜੀ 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 ਜੀ
ਖਾਣ ਖਾਣਾ ਪੀਣਾ, ਰਹਿਣਾ ਸਹਿਣਾ ਸਾਰਾ ਉਹ ਕੈਂਪ ਦੇ ਵਿੱਚ ਹੀ ਸਾਨੂੰ ਪਤਾ ਲੱਗਦਾ ਸੀ।
ਜੀ ਜੀ ਅੱਛਾ, ਕਿੰਨਾ ਕੁ ਫਰਕ ਪੈ ਗਿਆ ਜੀ? ਉਦੋਂ ਜਿਵੇਂ ਪਿੰਡਾਂ 'ਚ ਲੱਗਦੇ ਸੀ ਜਾ ਕੇ, ਤੁਸੀਂ ਲਾਏ ਹੋਣੇ ਜੀ ਕੈਂਪ, ਹੁਣ ਥੋੜਾ ਫਰਕ ਨਹੀਂ ਪੈ ਗਿਆ ਥੋੜਾ?
ਅਸੀਂ ਪਿੰਡਾਂ 'ਚ ਜਾਂਦੇ ਸੀ।
ਕੀ ਗੱਲ, ਇੰਟਰਸਟ ਘਟ ਗਿਆ ਬੱਚਿਆਂ ਦਾ ਜਾਂ ਕੀ ਕਹਾਣੀ ਹੋ ਗਈ? ਜਦ ਕਿ ਹੁਣ ਮਤਲਬ ਸਹੂਲਤਾਂ ਜ਼ਿਆਦਾ ਹੋ ਗਈਆਂ, ਬਟ ਉਸ ਜਿਵੇਂ ਤੁਸੀਂ ਭੱਜ ਭੱਜ ਜਾਂਦੇ ਹੋਣੇ ਆ, ਉਹ ਪੋਜੀਸ਼ਨ ਹੁਣ ਘੱਟ ਹੈ ਤੁਸੀਂ ਦੇਖੋ।
ਥੋੜਾ ਬੱਚਿਆਂ 'ਚ ਤਾਂ ਹੀ ਜਿਹੜਾ ਹੁਣ ਅੱਜ ਕੈਂਪ ਲਗਾਇਆ, ਇਹ ਬੱਚਿਆਂ ਨੂੰ ਜਾਗਰੂਕ ਕਰਨ ਲਈ ਲਗਾਇਆ ਹੈ, ਤਾਂ ਜੋ ਪੁਰਾਣੇ ਕਲਚਰ ਨੂੰ ਅਸੀਂ ਜਾਗਰੂਕ ਕਰੀਏ।
ਜੀ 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 ਲਓ ਜੀ, ਇੱਥੇ ਕੁੜੀਆਂ ਵੀ ਨੇ ਸਾਡੇ ਨਾਲ ਕੰਮ ਕਰ ਰਹੀਆਂ, ਇਹਨਾਂ ਨੂੰ ਵੀ ਪੁੱਛਦੇ ਹਾਂ। ਹਾਂ ਬਈ, ਕੀ ਹਾਲ ਚਾਲ ਹੈ ਤੁਹਾਡਾ?
ਸਰ ਵਧੀਆ ਸਰ।
ਤੇ ਹੁਣ ਤੁਸੀਂ ਸੱਤ ਦਿਨ ਦਾ ਕੈਂਪ ਲਗਾਉਣਾ ਇੱਥੇ, ਤੇ ਪਹਿਲਾਂ ਤਾਂ ਪਰਮਿਸ਼ਨਾਂ ਘਰੋਂ ਕਿਵੇਂ ਮਿਲੀਆਂ ਜੀ?
ਹਾਂਜੀ। ਪਰਮਿਸ਼ਨਾਂ ਸਰ ਮਿਲ ਗਈਆਂ। ਪਹਿਲਾਂ ਕਿਹਾ ਮੰਮੀ ਨੂੰ ਕਿ ਅਸੀਂ ਕੈਂਪ ਕੁੰਪ ਲਾਉਣਾ, ਕਹਿੰਦੇ ਕਾਹਦਾ ਕੈਂਪ ਹੈ? ਮੈਂ ਕਿਹਾ ਐਨ ਐਸ ਐਸ ਦਾ ਕੈਂਪ ਹੈਗਾ।
ਅੱਛਾ,
ਕਹਿੰਦੇ ਕਿ ਮੈਂ ਕੀ ਕੀ ਹੁੰਦਾ? ਮੈਂ ਕਿਹਾ ਉਹ 'ਚ ਸਫਾਈ ਵਗੈਰਾ ਹੁੰਦੀ ਹੈ, ਆਪਣਾ ਸਾਰਾ ਕੁਝ ਆਪਣਾ ਹਾਈਜੀਨਿਕ ਹੁੰਦਾ ਸਾਰਾ ਕੁਝ, ਮਤਲਬ ਸਾਰੀ ਗੱਲ ਦੇਖਭਾਲ ਕਰਨੀ ਹੁੰਦੀ ਹੈ ਆਪਣੇ ਨਾਲ ਦਿਆਂ ਦੀ ਤੇ ਸੁਸਾਇਟੀ ਦੀ ਹਰ ਇੱਕ।
ਨਹੀਂ, ਜਿਵੇਂ ਬੜੀ ਹੈਜੀਟੇਸ਼ਨ ਹੈ ਬੇਟਾ ਵੀ ਮਾਂ ਬਾਪ ਹਾਂ ਨਹੀਂ ਕਰਦੇ, ਟੈਬੂਜ਼ ਨੇ ਵੀ ਲੜਕੀਆਂ ਨੂੰ ਇਕੱਲੇ ਨਹੀਂ ਭੇਜਣਾ, ਤੁਸੀਂ ਰਹਿਣਾ, ਤੇ ਉਹ ਫਿਰ ਥੋੜਾ ਔਖਾ ਲੱਗਦਾ ਜਾਂ ਥੋੜੇ ਹੁਣ ਹਜੇ ਵੀ ਉੱਥੇ ਹੀ ਖੜੀ ਹੈ ਸਾਰੀ ਦੁਨੀਆ, ਉਹਨੂੰ ਹੀ ਸਮਝਾਉਣਾ ਪੈਂਦਾ ਘਰੇ?
ਹਮ। ਇੱਕ ਵਾਰੀ ਨੂੰ ਨਾ ਕਰ ਦਿੰਦੇ ਨੇ, ਫਿਰ ਦੂਜੀ ਵਾਰੀ ਹਾਂ ਕਰ ਦਿੰਦੇ, ਕਹਿੰਦੇ ਠੀਕ ਆ, ਕੋਈ ਨੀ ਚਲੇਗਾ।
ਪਰ ਇਹਦੇ ਬਹੁਤ ਬੈਨੀਫਿਟ ਨੇ, ਤੁਸੀਂ ਦੇਸ਼ ਨਾਲ ਜੁੜੋਗੇ, ਦੇਸ਼ ਨਾਲ ਕੰਮ ਕਰਨ ਲੱਗ ਜਾਓਗੇ।
ਹਾਂਜੀ। ਹਾਂਜੀ ਸਰ।
ਤੇ ਤੁਸੀਂ ਹੋਰ ਕੁੜੀਆਂ ਨੂੰ ਵੀ ਇਹਦੇ ਬਾਰੇ ਪ੍ਰੇਰਿਤ ਕਰਦੇ ਹੋ ਵੀ ਭਾਈ ਇਹਨਾਂ ਕੰਮਾਂ 'ਚ ਕਰੋ, ਚੰਗੇ ਰਹੋ।
ਹਾਂਜੀ ਸਰ, ਕਰਦੇ।
ਤੇ ਹੁਣ ਤੁਸੀਂ ਅੱਜ ਕੀ ਕਰ ਰਹੇ ਹੋ ਇੱਥੇ? ਕੀ ਅੱਜ ਸਫਾਈ ਕਰ ਰਹੇ ਹੋ?
ਸਫਾਈ ਕਰ ਰਹੇ।
ਅੱਜ ਸਫਾਈ ਮੁਹਿੰਮ ਚੱਲ ਰਹੀ ਹੈ, ਘਰੇ ਵੀ ਕਰਿਆ ਕਰੋ।
ਹਾਂਜੀ। ਹਾਂਜੀ ਸਰ, ਘਰੇ ਵੀ ਕਰਦੀ ਹਾਂ।
ਹਾਂ, ਮੈਂ ਕਿਹਾ ਕਿਤੇ ਉਰੇ ਉਰੇ ਕਰ ਲਓ, ਕਿਤੇ ਕਿਤੇ ਘਰੇ ਰਹਿ ਜੇ, ਠੀਕ ਹੈ ਨਾ।
ਨਹੀਂ ਸਰ, ਘਰੇ ਵੀ ਕਰਦੀ। ਹਾਂਜੀ।
ਸੋ ਇਹ ਹੈ ਜੀ ਅੱਜ ਦੇ ਕੈਂਪ ਦੀ ਸ਼ੁਰੂਆਤ। ਜਿੱਥੇ ਤੱਕ ਲੱਗਦਾ ਵੀ ਬਹੁਤ ਵਧੀਆ ਗੱਲ ਹੈ ਵੀ ਅੱਜ ਦੇਖੋ ਆਪਾਂ ਗੱਲਾਂ ਕਰਦੇ ਕਰਦੇ ਮੇਰਾ ਖਿਆਲ ਹੈ ਪੰਜ ਸੱਤ ਮਿੰਟ ਹੀ ਹੋਏ ਨੇ, ਸ਼ਾਇਦ ਦਸ ਮਿੰਟ ਹੋ ਗਏ ਹੋਣਗੇ, ਤੇ ਇਹਨਾਂ ਨੇ ਇੱਕ ਪੂਰੇ ਦਾ ਪੂਰਾ ਜਿਹੜਾ ਪੋਰਸ਼ਨ ਆ ਉਹ ਇਸ I T I ਦਾ, ਆਪਣੇ ਇੰਸਟੀਚਿਊਟ ਦਾ, ਜਿਹਨੂੰ ਆਪਾਂ ਘਰ ਦੀ ਗੱਲ ਕਰਦੇ ਹਾਂ, ਉਹ ਸਾਫ਼ ਕਰ ਦਿੱਤਾ। ਤੇ ਇਹ ਵੱਡਾ ਉਪਰਾਲਾ ਇੱਕ। ਇਹਦੇ 'ਚ ਦੇਖੋ ਤੁਸੀਂ, ਇਹਦੇ 'ਚ ਜੀ ਰਹਿਣ ਦਾ ਪ੍ਰਬੰਧ। ਹਾਂ, ਸੋ ਇਹਦੇ 'ਚ ਮਾਂ ਬਾਪ ਨੂੰ ਵੀ ਸਾਡੀ ਇਹ ਗੁਜ਼ਾਰਿਸ਼ ਹੈ ਜੀ, ਜਾਂ ਜਿਹੜੇ ਲੋਕ ਜਿਹਨਾਂ ਦੇ ਬੱਚੇ ਇੱਥੇ ਆਏ ਨੇ, ਇਹ ਬੜੇ ਉਸਾਰੂ ਕੈਂਪ ਹੁੰਦੇ ਨੇ। ਇਹਨੂੰ ਆਪਾਂ ਬੱਚੇ ਦੀ ਸੈਲਫ ਡਿਵੈਲਪਮੈਂਟ ਹੈ ਜਿਹੜੀ, ਮੈਂਟਲ ਐਬਿਲਿਟੀ ਆ, ਉਹ ਵੀ ਡਿਵੈਲਪ ਹੁੰਦੀ ਹੈ। ਤੇ ਦੇਖੋ ਤੁਸੀਂ, ਬੜਾ ਸੋਹਣੀ ਜਗ੍ਹਾ ਹੈ ਜੀ ਜਿੱਥੇ ਰਹਿਣ ਦਾ ਪ੍ਰਬੰਧ ਕੀਤਾ ਗਿਆ, ਨਵੀਂ ਬਿਲਡਿੰਗ ਹੈ। ਆ ਪੂਰਾ ਜਿਹੜਾ ਸਿਕਿਉਰਿਟੀ ਤੋਂ ਲੈ ਕੇ ਸਾਰਾ ਪ੍ਰਬੰਧ ਹੈ। ਰਾਤ ਨੂੰ ਲੈਫਟੀਨੈਂਟ ਸਾਹਿਬ ਖੁਦ ਜਿਹੜੇ ਆ ਨਿਗਰਾਨੀ ਰਹਿਣਗੇ, ਪੂਰੇ ਹੀ ਸੌਣਗੇ, ਨਿਆਣੇ ਦੇ ਨਾਲ ਹੀ ਸੌਣਗੇ। ਸੋ ਜਿਹੜਾ ਇੱਕ ਆਪਣੀਆਂ ਮਨਾਂ 'ਚ ਸ਼ੰਕਾਵਾਂ ਹੁੰਦੀਆਂ ਨੇ, ਉਹ ਆਪਾਂ ਨੂੰ ਦੂਰ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ ਇੱਕ ਦੇਸ਼ ਨਾਲ ਜੋੜਨ ਦੀ ਗੱਲ ਹੁੰਦੀ ਹੈ। ਹਾਂਜੀ ਜੋਸ਼ੀ ਸਾਹਿਬ, ਇਹ ਕੀ ਪ੍ਰਬੰਧ ਹੈ ਜੀ ਸਾਰਾ ਜਿਹੜਾ ਉਰੇ ਅਸੀਂ ਦੇਖ ਰਹੇ ਹਾਂ?
ਸਰ, ਇਹ ਬੱਚਿਆਂ ਦੇ ਸਰ ਰਹਿਣ ਲਈ ਸਾਡੀ ਨਵੀਂ ਬਿਲਡਿੰਗ ਬਣੀ ਹੈ ਜੀ, ਤੇ ਨਵਜੀਤ ਸਾਹਿਬ ਮਾਨਯੋਗ ਪ੍ਰਿੰਸੀਪਲ ਸਾਹਿਬ, ਸਾਡੇ ਜਿਹੜੇ ਹੋਸਟਲ ਸੁਪਰਡੈਂਟ ਸ੍ਰੀ ਅਨਿਲ ਖੰਨਾ ਜੀ ਨੇ, ਉਹਨਾਂ ਨੇ ਬੱਚਿਆਂ ਨੂੰ ਵਿਸ਼ੇਸ਼ ਵੀ ਸਰਦੀ ਪੈ ਰਹੀ ਹੈ ਬਾਹਰ, ਬੱਚੇ ਦਿਨੇ ਕੰਮ ਕਰਨਗੇ ਤੇ ਰਾਤ ਨੂੰ ਇਹ ਥਕਾਵਟ ਅੱਛੇ ਤਰੀਕੇ ਨਾਲ ਸੌ ਸਕਣ।
ਜੀ ਜੀ
ਪੂਰਾ ਉਹਦੀ ਲਾਈਟਿੰਗ ਦਾ ਪੂਰਾ ਢੁਕਵਾਂ ਪ੍ਰਬੰਧ ਹੈ ਜੀ, ਸਾਫ਼ ਸੁਥਰਾ ਜੀ, ਨਹਾਉਣ ਧੋਣ ਦਾ ਅੱਛੇ ਵਾਸ਼ਰੂਮ ਨੇ, ਗੀਜ਼ਰ ਲੱਗੇ ਹੋਏ ਨੇ ਜੀ।
ਜੀ ਜੀ
ਤੇ ਬੱਚੇ ਇੱਥੇ ਹੀ ਰਹਿਣਗੇ, ਇਸ ਲਈ ਇਹ ਉਹਨਾਂ ਨੇ ਨਵੀਂ ਬਿਲਡਿੰਗ 'ਚ ਇਹਨਾਂ ਨੂੰ ਕਿਹਾ ਵੀ ਬੱਚੇ ਅੱਛਾ ਸੇਵਾ ਦਾ ਕੰਮ ਕਰ ਰਹੇ ਨੇ, ਆਪਾਂ ਇਹਨਾਂ ਦੀ ਨਵੀਂ ਬਿਲਡਿੰਗ ਖੋਲ੍ਹ ਕੇ ਇੱਥੇ ਬਾਕੀ ਕੰਮ ਬਾਅਦ 'ਚ ਕਰਾਂਗੇ, ਪਹਿਲਾਂ ਬੱਚਿਆਂ ਦੇ ਰਹਿਣ ਲਈ ਇਹਨੂੰ ਆਪਾਂ ਯੂਜ਼ ਕਰੀਏ।
ਤੇ ਰੋਟੀ ਪਾਣੀ ਜੀ ਕਿੱਥੇ ਬਣੇਗਾ ਜੀ? ਇੱਥੇ ਬਣੇ?
ਰੋਟੀ ਮੈਸ 'ਚ ਬਣੇਗਾ ਸਾਡਾ ਜੀ, ਅਸੀਂ ਆਪਣਾ ਖਾਣਾ ਉਰੇ ਆਪ ਤਿਆਰ ਕਰਾਂਗੇ ਜੀ।
ਤੇ ਰੋਟੀ ਪਾਣੀ ਸਾਰੇ ਆਪ ਤਿਆਰ ਕਰਨਾ,
ਹਾਂਜੀ ਸਰ, ਆਪ ਹੀ ਤਿਆਰ ਕਰਕੇ ਸਰ ਇੱਥੇ ਹੀ ਬਣਾਵਾਂਗੇ ਤੇ ਇੱਥੇ ਹੀ ਖਾਵਾਂਗੇ ਸਰ।
ਮਤਲਬ ਪੂਰੇ ਦਾ ਪੂਰਾ ਸੱਤ ਲਈ ਘਰ ਸ਼ਿਫਟ ਕਰ ਲਿਆ।
ਪੂਰਾ। ਹਾਂਜੀ ਹਾਂਜੀ ਸਰ, ਘਰੋਂ ਘਰੋਂ ਬਾਹਰ ਆਪਣਾ ਘਰ ਇਹ ਹੁਣ ਸੱਤ ਦਿਨਾਂ ਲਈ ਹੋ ਗਿਆ ਜੀ।
ਚਲੋ ਜੀ, ਬਹੁਤ ਵਧੀਆ। ਸੋ ਸਾਡੇ ਵੱਲੋਂ ਮੁਬਾਰਕ ਹੈ ਜੀ, ਖਾਸ ਕਰ ਬੱਚੇ ਕੁਛ ਨਾ ਕੁਛ ਸਿੱਖਣ। ਲਰਨਿੰਗ ਐਂਡ ਸ਼ੇਅਰਿੰਗ ਲਾਈਫ ਦੇ ਵਿੱਚ ਹਮੇਸ਼ਾ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਲਰਨ ਕਰਾਂਗੇ ਤਾਂ ਸ਼ੇਅਰ ਕਰਾਂਗੇ ਤੇ ਸ਼ੇਅਰ ਕਰਾਂਗੇ ਤਾਂ ਲਰਨ ਕਰਾਂਗੇ, because ਜਦੋਂ ਲਰਨਿੰਗ ਤੇ ਸ਼ੇਅਰਿੰਗ ਹੋਏਗੀ ਤਾਂ ਰਾਬਤਾ ਹੋਊਗਾ, ਲੋਕਾਂ ਨਾਲ ਗੱਲਬਾਤ ਹੋਊਗੀ, ਗੱਲਬਾਤ ਹੋਊਗੀ ਤਾਂ ਪੋਜ਼ੀਟਿਵ ਥੋਟਸ ਜਿਹੜੀਆਂ ਨੇ ਆਲਵੇਜ਼ ਜਿਹੜੀਆਂ ਨੇ ਨਾਲ ਜਾਂਦੀਆਂ ਨੇ। ਤੁਸੀਂ ਸਕਸੈਸ ਦੇ ਵੱਲ ਆਪਣੀ ਜਿਹੜਾ ਸਟੈਪ ਵਧਾਉਂਦੇ ਹੋ, ਬਸ਼ਰਤੇ ਕਿ ਆਪਾਂ ਫਜ਼ੂਲ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗਾਣੇ ਸੁਣਦੇ ਰਹੀਏ, ਵੀਡੀਓ ਦੇਖਦੇ ਰਹੀਏ, ਜਾਂ ਅਸੀਂ ਉਹਦੇ ਉੱਤੇ ਗੁੱਡ ਮਾਰਨਿੰਗ, ਗੁੱਡ ਈਵਨਿੰਗ ਲਿਖਦੇ ਰਹੀਏ। You should you should think positive ਤੇ ਤੁਹਾਨੂੰ ਪੋਜ਼ੀਟਿਵ ਗੱਲ ਕਰਨੀ ਚਾਹੀਦੀ ਹੈ। ਸਾਡੇ ਵੱਲੋਂ ਇਸ ਐਨ ਐਸ ਐਸ ਕੈਂਪ ਸ਼ੁਰੂ ਹੋਣ ਦੇ ਬਹੁਤ ਬਹੁਤ ਮੁਬਾਰਕਾਂ। ਜੋਸ਼ੀ ਸਾਹਿਬ ਤੇ ਸਮੁੱਚੀ ਟੀਮ ਨੂੰ ਸਫਲਤਾ ਦੇ ਲਈ ਸਾਡੀ ਐਡਵਾਂਸ ਦੀ ਵਧਾਈ।